ਠੀਕ ਆ।
ਹਾਂਜੀ ਹਾਂਜੀ।
ਸੈਣੀ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ। ਪਾਰਟੀ ਲਈ ਕਾਫੀ ਦੇਰ ਤੋਂ ਤੁਸੀਂ ਕੰਮ ਕਰ ਰਹੇ ਸੀਗੇ ਗਰਾਊਂਡ ਲੈਵਲ ਤੇ, ਤੇ ਅੱਜ ਜਿਹੜਾ ਇੱਕ ਅਹੁਦਾ ਤੁਹਾਨੂੰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਤੁਹਾਡਾ ਬਹੁਤ ਬਹੁਤ ਧੰਨਵਾਦ ਲਾਡਾ ਜੀ, ਤੁਹਾਡੇ ਸਮੁੱਚੀ ਟੀਮ ਦਾ। ਅੱਜ ਮਨ 'ਚ ਇੰਨੀ ਖੁਸ਼ੀ ਆ ਔਰ ਮੈਂ ਪਾਰਟੀ ਹਾਈ ਕਮਾਨ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸੰਦੀਪ ਪਾਠਕ ਜੀ ਦਾ, ਰਾਘਵ ਚੱਢਾ ਜੀ ਦਾ ਤੇ ਸਮੂਹ ਸਾਡੀ ਉੱਚ ਲੀਡਰਸ਼ਿਪ ਜਿਹੜੀ ਆ, ਜਿਨ੍ਹਾਂ ਨੇ ਮੈਨੂੰ ਪਾਰਟੀ 'ਚ ਸਮੇਂ-ਸਮੇਂ ਤੇ ਵੱਖ-ਵੱਖ ਅਹੁਦਿਆਂ ਤੇ ਸੇਵਾ ਕਰਨ ਦਾ ਮੌਕਾ ਦਿੱਤਾ ਹਮੇਸ਼ਾ, ਔਰ ਅੱਜ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਆ ਇਸ ਚੇਅਰਮੈਨ ਦੇ ਰੂਪ 'ਚ ਦਿੱਤੀ ਹੈ। ਔਰ ਮੈਂ ਪਾਰਟੀ ਹਾਈ ਕਮਾਨ ਦਾ, ਸਮੁੱਚੀ ਆਪਣੀ ਲੀਡਰਸ਼ਿਪ ਦਾ, ਸਮੁੱਚੇ ਆਪਣੇ ਕਾਰਜਕਰਤਾ ਸਾਥੀਆਂ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਅੱਜ ਸੇਵਾ ਦਾ ਮੌਕਾ ਦੇ ਕੇ। ਔਰ ਮੈਂ ਇਹ ਵਿਸ਼ਵਾਸ ਦਿਲਾਉਂਦਾ ਕਿ ਮੈਂ ਆਪਣੀ ਜਿਹੜੀ ਵੀ ਪਾਰਟੀ ਨੇ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਆ, ਮੈਂ ਇਸ ਸੇਵਾ ਨੂੰ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਊਂਗਾ ਔਰ ਜਿਸ ਵੀ ਕੰਮ ਦੇ ਪ੍ਰਤੀ ਪਾਰਟੀ ਨੇ ਜੋ ਸੋਚ ਕੇ ਮੈਨੂੰ ਇਸ ਅਹੁਦੇ ਤੇ ਲਗਾਇਆ ਵਾ, ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਲੋਕਾਂ ਨੂੰ ਜਸਟਿਸ ਦਊਂਗਾ, ਲੋਕਾਂ ਦੇ ਵੈਲਫੇਅਰ ਲਈ ਕੰਮ ਕਰੂੰਗਾ, ਜੋ ਲੋਕਾਂ ਲਈ ਬੈਸਟ ਹੋ ਸਕਿਆ ਜ਼ਰੂਰ ਕਰੂੰਗਾ ਆਪਣੇ ਵੱਲੋਂ।
ਸੈਣੀ ਸਾਹਿਬ, ਕੀ ਲੱਗਦਾ ਇਸ ਜਿਹੜੀ ਆ ਖੁਸ਼ੀ ਦਾ ਦਿਨ ਅੱਜ, ਇਹਦੇ ਜ਼ਿਆਦਾ ਲੰਬਾ ਇੰਤਜ਼ਾਰ ਨਹੀਂ ਕਰਨਾ ਪਿਆ ਸਾਨੂੰ?
समय से पहले और भाग्य से अधिक ਕੁਛ ਨਹੀਂ ਮਿਲਦਾ, ਮੇਰੇ ਬਜ਼ੁਰਗ ਇਹ ਗੱਲ ਕਹਿੰਦੇ ਹੁੰਦੇ ਸੀਗੇ। ਔਰ ਪਰਮਾਤਮਾ ਦੀ ਕਿਰਪਾ ਵਾ, ਉਹਨਾਂ ਦਾ ਆਸ਼ੀਰਵਾਦ ਆ ਪਰਮਾਤਮਾ ਦਾ। ਔਰ ਇਹ ਮੈਂ ਸਮਝਦਾ ਕਦੀ ਵੀ ਕੋਈ ਕੰਮ ਦੇਰ ਨਹੀਂ ਹੁੰਦੀ, ਜਦੋਂ ਸਹੀ ਸਮੇਂ ਆਉਂਦਾ ਉਹ ਆਪਣੇ ਆਪ ਮੁਕੰਮਲ ਮੁਕਾਮ ਹਾਸਲ ਹੋ ਜਾਂਦਾ ਵਾ।
ਐਕਸੈਪਟੇਸ਼ਨ ਬਹੁਤ ਹੋਊਗੀ ਤੁਹਾਡੇ ਤੋਂ ਹੁਣ ਕਾਫੀ ਜਣਿਆਂ ਦੀ, ਕੀ ਕਿੱਦਾਂ ਦੇਖਦੇ ਹੋ?
ਮੈਂ ਸ਼ੁਰੂ ਤੋਂ ਕਾਰਜਕਰਤਾਵਾਂ ਨੂੰ, ਸਾਥੀਆਂ ਨੂੰ ਨਾਲ ਲੈ ਕੇ ਚੱਲਿਆ। ਮੇਰਾ ਮੰਨਣਾ ਵਾ ਕਿ ਸਾਥੀਆਂ ਦੇ ਨਾਲ ਹੀ ਇਨਸਾਨ ਬੜਾ ਹੁੰਦਾ ਵਾ। ਅਗਰ ਕਿਸੇ ਇਨਸਾਨ ਦੇ ਨਾਲ ਚਾਰ ਸਾਥੀ ਅੱਛੇ ਆ ਤਾਂ ਉਹਦਾ ਕੱਦ ਵੀ ਉੱਚਾ ਹੁੰਦਾ ਤੇ ਉਹਦੀ ਇਮਾਨਦਾਰੀ ਤੇ ਵੀ ਲੋਕ ਕਹਿੰਦੇ ਆ ਕਿ ਵਾਕਈ ਇਹ ਬੰਦਾ ਕੰਮ ਕਰਨ ਵਾਲਾ ਵਾ। ਔਰ ਜੇਕਰ ਆਪਾਂ ਗੱਲ ਕਰੀਏ ਕਿ ਦੇਰ ਆਏ ਦੇਰ ਆਏ ਦਰੁਸਤ ਆਏ ਵਾਲੀ ਗੱਲ ਆ, ਉਹ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਚੱਲਣਾ ਮੈਂ, ਔਰ ਅੱਗੇ ਵੀ ਮੈਂ ਚੱਲਦਾ ਰਿਹਾ, ਉਹ ਅਗਾਂਹ ਵੀ ਚੱਲਦਾ ਰਹੂੰਗਾ। ਧੰਨਵਾਦ।